ਲੋ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਹੁਣ ਮਿਲਾਉਂਦੇ ਆ ਨਿੰਮੇ ਨੂੰ। ਨਿੰਮੇ, ਪਟਾਲੀ ਤੇਰੇ ਜਾੜ ਹੁਣ?
ਹਾਂ ਬਾਈ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਮੈਂ ਜਾੜ ਪਟਾਉਣ ਚੱਲਿਆ, ਮੈਂ ਬੰਦਾ ਦੇਖਦਾ ਤਾਂ।
ਮੈਂ ਤਾਂ ਤੈਨੂੰ ਕਿਹਾ ਤਾ ਵੀ ਚੱਲ ਕੱਲ੍ਹ ਨੂੰ ਪਟਾ ਲੈਂਦੇ, ਮੇਰਾ ਵੀ ਸਰੀਰ ਠੀਕ ਨਹੀਂ ਹੈਗਾ, ਬੁਖਾਰ ਚੜਿਆ ਮੈਨੂੰ ਰਾਤ ਦਾ, ਗਲਾ ਮੇਰਾ ਵੀ ਖਰਾਬ ਹੋਇਆ ਪਿਆ।
ਨਹੀਂ ਨਹੀਂ, ਬਸ ਮੈਂ ਹੁਣ ਹੁਣ ਅੱਜ ਉਹਨਾਂ ਡਾਕਟਰ ਨੇ ਅੱਜ ਬੁਲਾਇਆ ਨਾ ਮੈਨੂੰ, ਤੇ ਅਗਲੇ ਨੇ ਕਹਿਣਾ ਤੈਨੂੰ ਟਾਈਮ ਜਦ ਬੁਲਾਉਂਦੇ ਫਿਰ ਤੁਸੀਂ ਆਉਂਦੇ ਨਹੀਂ
ਅੱਛਾ। ਹੂੰ ਅੱਛਾ।
ਹੈਂ। ਫਿਰ ਉਹਦੇ ਤਾਂ ਕਰਕੇ ਆ ਹੁਣ ਹੁਣ ਚਾਚਾ ਚੱਲਿਆ ਮੰਨਣ ਮੰਨ
ਤੇ ਹਾਂ, ਬਾਪੂ ਹੀ ਜਾਊਂਗਾ ਹੁਣ। ਮੈਂ ਉਹਨੂੰ ਕਿਹਾ, ਮੈਂ ਉਹਨੂੰ ਪਟਾ ਲਿਆ ਜੜ, ਨਾਲੇ ਉਹਦੇ ਵੀ ਰਿਪੋਰਟਾਂ ਰਿਪੋਰਟਾਂ ਜਿਹੀਆਂ ਦਿਖਾਉਣੀਆਂ ਕਹਿੰਦਾ ਮੈਂ।
ਹੂੰ। ਹਾਂ ਹਾਂ, ਉਹ ਵੀ ਦਿਖਾ ਲੂਗਾ ਨਾਲੇ, ਹਾਂ ਆਪਣੇ ਉਹ ਵੀ ਕਰਾ ਲੂਗਾ।
ਹੈਂ, ਮੇਰਾ ਸਰੀਰ ਢਿੱਲਾ ਏ ਤੇ ਇੱਧਰ।
ਚੱਲ ਕੋਈ ਨੀ, ਗਰਮ ਸਰਦ ਹੋ ਗਿਆ ਹੋਣਾ ਤੂੰ, ਮੀਂਹ ਪੈ ਗਿਆ ਹੋਣਾ ਤੇਰੇ ਕੋਲ।
ਹਾਂ, ਇੱਕ ਬੰਦੇ ਨੇ ਰੂਟਾਵੀਟਰ ਵੀ ਦਵਾਉਣਾ ਤਾਂ। ਕਾਹਨੂੰ ਯਾਰ, ਮੇਰੇ ਤੇ ਠੰਡਾ ਪਾਣੀ ਪੀ ਹੋ ਗਿਆ, ਤੈਨੂੰ ਪਤਾ ਮੌਸਮ ਚੇਂਜ ਹੋ ਰਿਹਾ, ਉਹਦੇ ਕਰਕੇ ਪਹਿਲਾਂ ਗਲਾ ਦੁਖਣ ਲੱਗ ਗਿਆ, ਰਾਤ ਬੁਖਾਰ ਚੜ੍ਹ ਗਿਆ।
ਹਾਂ ਬਸ। ਹੂੰ। ਬਸ ਫੇਰ।
ਫਿਰ ਆਉਂਦੇ ਆਉਂਦੇ ਨੇ ਮੈਂ ਕਰਾਲੀ ਦਵਾਈ ਲਿੱਤੀ, ਸਰੀਰ ਢਿੱਲਾ ਹੀ ਤਾ, ਜਦ ਨੂੰ ਤੇਰਾ ਫੋਨ ਆ ਗਿਆ। ਫਿਰ ਬਾਪੂ ਕਹਿੰਦਾ ਚੱਲ ਮੈਂ ਚੱਲਦਾ, ਕਹਿੰਦਾ ਮੈਂ ਵੀ ਰਿਪੋਰਟਾਂ ਹੀ ਦਿਖਾਉਣੀਆਂ।
ਆਹੋ ਚੱਲ ਉਹ ਵੀ ਚਲੇ ਜਾਊਗਾ ਉਹਦੇ ਨਾਲ, ਹੋਰ ਮੈਂ ਉਹਦੇ ਨਾਲ ਹੀ ਆ ਜਾਊਂਗਾ ਫਿਰ।
ਹੈਂ, ਸਰਕਾਰੀ 'ਚ ਜਾਣਾ?
ਹਾਂ, ਸਰਕਾਰੀ 'ਚ ਜਾਣਾ ਹੈ।
ਅੱਛਾ, ਅਸੀਂ ਯਾਰ ਮਾਸੜ ਦਾ ਫੋਨ ਆਇਆ।
ਸਰਕਾਰੀ 'ਚ ਵਧੀਆ ਦਵਾਈ ਦਿੰਦੇ ਹੁਣ ਤਾਂ, ਡਾਕਟਰ ਵਧੀਆ ਦਵਾਈ ਦਿੰਦੇ ਹੁਣ ਤਾਂ।
ਹੂੰ, ਅੱਛਾ ਅੱਛਾ, ਮਾਸੜ ਦਾ ਆਇਆ ਫੋਨ, ਕਹਿੰਦਾ ਬੰਦੇ ਨੂੰ ਰੂਟਾਵੀਟਰ ਦਵਾਉਣਾ, ਆਪਾਂ ਨੇ ਚਮਕੌਰ ਸਾਹਿਬ ਜਾਣਾ।
ਹੂੰ।
ਮੈਂ ਕਿਹਾ ਪਹਿਲਾਂ ਮੈਨੂੰ ਦਵਾਈ ਲੈ ਕੇ ਕਾਇਮ ਹੋ ਲੈਣ ਦੇ।
ਹੂੰ, ਦਵਾਈ ਲੈ ਲਾ ਪਹਿਲਾਂ ਤੂੰ, ਲੈ ਲਾ ਦਵਾਈ, ਟੀਕਾ ਲਵਾ ਲਾ, ਡਾਕਟਰ ਤੇ ਟੀਕਾ ਲਵਾਇਆ।
ਹੈਂ, ਮੈਂ ਤੈਨੂੰ ਕਿਹਾ ਟੀਕਾ ਹੀ ਲਵਾਉਂਦਾ। ਮੈਂ ਤੈਨੂੰ ਕਿਹਾ ਤਾਂ ਮੈਂ ਕਿਹਾ ਚੱਲ ਸਾਰ ਦਾ ਸਾਰ ਲੈਨੇ, ਪਰ ਜੜ੍ਹ ਦਾ ਦਰਦ ਬਾਈ ਸਾਰ ਨਹੀਂ ਹੁੰਦਾ।
ਨਹੀਂ, ਜਾੜ ਦਾ ਪਤਾ ਕਿਆ ਏ ਨਾ, ਜਾੜ ਹੁਣ ਡਾਕਟਰ ਨੇ ਦਿੱਤਾ ਪਿਆ ਟਾਈਮ ਆ ਸ਼ੁੱਕਰਵਾਰ ਦਾ।
ਹੂੰ।
ਜੇ ਹੁਣ ਨਾ ਜੱਗੇ ਉਹਨੇ ਤੈਨੂੰ ਜਦ ਟਾਈਮ ਸਿਰ ਬੁਲਾਉਂਦੇ ਤੁਸੀਂ ਆਉਂਦੇ ਨਹੀਂ ਫਿਰ।
ਹਾਂ।
ਠੀਕ ਨੇ, ਕੱਲ੍ਹ ਨੂੰ ਕੋਈ ਕੰਮ ਪੈ ਜਾਵੇ, ਛੁੱਟੀ ਹੋ ਜਾਵੇ, ਐਤਵਾਰ ਵੀ ਆਉਂਦਾ, ਫਿਰ ਮੇਰਾ ਟਾਈਮ ਸੋਮਵਾਰ ਤੱਕ ਚੱਲ ਜਾਣਾ ਨਾ, ਕੰਮ ਹੋ ਜਾਣਾ ਖਰਾਬ।
ਹੂੰ ਹੂੰ
ਹੁਣ ਜਿਹੜਾ ਟਾਈਮ ਦਿੱਤਾ ਪਿਆ ਡਾਕਟਰ ਨੂੰ, ਹੁਣ ਉਹ ਜਾਣਾ ਪੈਣਾ ਹੈ।
ਅੱਛਾ।
ਹੂੰ।
ਹੋਰ ਚੱਲ ਫਿਰ ਜਾਇਓ ਤੁਸੀਂ ਫਿਰ।
ਜਾਏ ਤੇ ਕੰਮ ਬਣਨਾ ਹੀ ਹੁਣ ਨਹੀਂ। ਹਾਂ,
ਹਾਂ।
ਚੱਲੇ।
ਲੋ ਜੀ, ਨਿੰਮੇ ਨੂੰ ਚੱਲੇ ਆ ਦਵਾਈ ਦਵਾਉਣ, ਜੜ੍ਹ ਪਟਾਉਣ। ਸਤਿ ਸ਼੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ। ਜੇ ਮੈਂ ਕਹਿੰਦਾ ਨੇ ਮੇਰੀ ਜਾਨ ਪਟਾ ਕੋਈ ਡਾਕਟਰ ਕੋਲ ਜਾਣਾ ਕਹਿੰਦਾ।
ਨਿੰਮ ਆ ਆ ਮੈਂ ਤੈਨੂੰ ਕਿਹਾ ਤਾਂ ਮੈਂ ਚੱਲ ਕੱਲ੍ਹ ਨੂੰ, ਇਹ ਕਹਿੰਦਾ ਵੀ ਦਰਦ ਸਾਰ ਨਹੀਂ ਹੁੰਦਾ ਜੜ੍ਹ ਦਾ।
ਹੈਂ? ਹਾਂ, ਡਾਕਟਰ ਕੋਲ।
ਹੂੰ, ਮੈਂ ਤੈਂ ਵੀ ਰਿਪੋਰਟਾਂ ਰਿਪੋਰਟਾਂ ਜਿਹੀਆਂ ਫਿਰ ਕਰਾਉਣੀਆਂ।
ਹਾਂ, ਮੈਂ ਵੀ ਟੈਸਟ ਕਰਾਉਣਾ ਤੇ ਡਾਕਟਰ ਨੂੰ ਦਿਖਾਉਣਾ ਤੇ ਮੈਂ ਕਿਹਾ ਚਲੋ ਹੀ ਬੁਲਾਇਆ ਤਾਂ ਮੈਨੂੰ, ਮੈਂ ਕਿਹਾ ਚੱਲ ਨਾਲੇ ਦਾੜੀ ਪਵਾ ਲਿਆ।
ਹੈਂ, ਅੱਛਾ, ਚੱਲ ਮੈਂ ਨਿੰਮੇ ਨੂੰ ਭੇਜਦਾ ਫਿਰ।
ਹਾਂ।
ਠੀਕ। ਲਓ ਜੀ, ਮਿਲੋ ਨਿੰਮੇ ਦੇ ਬਾਪੂ ਨੂੰ। ਹੋਰ ਬਾਪੂ, ਕੀ ਹਾਲ ਆ?
ਹਾਂ ਤਾਂ ਠੀਕ ਆ ਵਾ, ਮੰਦਾ ਹੀ ਆ।
ਹਾਂ ਹਾਂ,
ਹਾਂ, ਮੇਰਾ ਵੀ ਕਰਾ ਦੇ ਕੁਛ।
ਮੈਂ ਕਿਹਾ ਹੁਣ ਤੇਰਾ ਅੱਠ ਸੌ ਪਚਵੰਜਾ ਇੰਜਨ ਲਿਖਾ ਦਵਾਂ ਬਾਪੂ ਤੇਰੇ ਮਾਂ।
ਬਾ ਹੁਣ ਸੱਤਰ ਪਝੱਤਰ ਪਝੱਤਰ ਸਾਲ ਦੀ ਉਮਰ ਹੋ ਗਈ, ਹੁਣ ਬਸ ਬੈਠਣਾ ਹੀ ਆ।
ਉਹੀ ਤਾਂ ਮੈਂ ਕਹਿੰਦਾ, ਜੇ ਤਾਂ ਹੁਣ ਨਹੀਂ ਤੇਰੇ ਰਿੰਗ ਪਿਸਟਨ ਪਵਾ ਦਈਏ ਨਵੇਂ।
ਉੱਪਰੇ ਪਾਉਂਗੇ, ਹੁਣ ਤਾਂ ਉੱਪਰੇ ਪਾਉਂਗੇ।
ਹੈਂ? ਅੱਛਾ, ਨਹੀਂ ਉੱਪਰ ਨਹੀਂ ਪੈਂਦੇ। ਤੂੰ ਐਂ ਦੇਖ ਲੈ
ਆਂਦਾ
ਕਾਇਮ ਹੈ ਇੱਧਰ।
ਬਾਪੂ,
ਹੈਗਾ ਕਾਇਮ ਹੈ, ਕੱਖ ਵਢਾ ਕੇ ਲਿਆਉਂਦਾ,
ਪੈਂਤੀ ਤੇਰੇ ਆਹ ਫਿੱਟ ਦੇ ਲੈ, ਬਾਪੂ ਦਾ ਢਿੱਡ ਵੀ ਦੇਖ ਲੈ, ਹੈ ਨਹੀਂ ਕੱਖ ਵੀ ਵਢਾ ਕੇ ਲੈ ਕੇ ਆਉਂਦਾ।
ਕੱਖ ਵੀ ਵਢਾ ਕੇ ਲਿਆਉਂਦਾ, ਸਾਰਾ ਕੰਮ ਵੀ ਕਰਦਾ ਹੁਣ।
ਇੱਥੇ ਪੈਂਤੀ ਪੈਂਤੀ ਸਾਲ ਦੇ ਆਂਦੇ ਨਾ ਢਿੱਡ ਆਏ ਹੋਵੇ ਜਿੱਕਣਾ ਮੈਸ ਦੀ ਲਿਊਟੀ ਹੁੰਦੀ ਆ। ਬਾਪੂ ਦੇ ਲਾ।
ਤੇ ਉਹ ਬਾਈਆਂ ਨੂੰ ਦਸ ਦੀ ਕਮੈਂਟ ਪੁੱਛ ਰਹੇ ਤੇ ਕਹਿੰਦੇ ਵੀ ਕਹਿੰਦੇ ਵੀ
ਹਾਂ ਬਾਈ, ਪੁੱਛਦੇ ਤੇ ਵੀ ਨਿੰਮੇ ਦਾ ਬਾਪੂ ਔਰ ਤੇਰਾ ਬਾਪੂ ਵੀ ਦੋਨੇ ਬਾਈ ਰੀਅਲ ਬ੍ਰਦਰ ਆ,
ਹਾਂ,
ਭਾਈ ਆ ਦੋਵੇਂ ਸਕੇ।
ਸਗੇ ਭਾਈ ਆ ਦੋਨੇ।
ਇਹ ਵੱਡਾ ਭਰਾ ਮੇਰਾ,
ਬਾਪੂ ਬੜਾ ਏ।
ਪੱਚੀ ਸਾਲ ਇਕੱਠੇ ਰਹੇ ਆ, ਪੱਚੀ ਸਾਲ ਉੱਧਰ
ਮੈਂ ਛੋਟਾ ਸਾਰਿਆਂ 'ਚ।
ਹਾਂ, ਹੁਣ ਵੀ
ਪੈਂਤੀ ਰਹੇ ਆ।
ਹੁਣ ਵੀ ਸਾਡੀ ਜ਼ਮੀਨ ਮਤਲਬ।
ਹੁਣ ਵੀ ਇਕੱਠੇ ਹੋਆ ਸਾਰਾ ਕੁਛ ਆਪਣਾ।
ਹਾਂ,
ਹੋਰ ਦਵਾ ਲਿਆ ਫਿਰ ਨਿੰਮੇ, ਜਾਓ ਫਿਰ ਤੁਸੀਂ।
ਚੱਲ ਚੱਲ ਚਾਚੇ, ਫਿਰ ਲੇਟ ਹੋ ਜਾਣਾ ਆਪਾਂ ਨੇ।
ਹਾਂ, ਠੀਕ।
ਸਤਿ ਸ੍ਰੀ ਅਕਾਲ ਬੁਲਾ ਦੋ ਨਿੰਮੇ।
ਜੋਗਿੰਦਰ ਕੋਲ ਵੀ ਜਾਇਆ।
ਆਖਰੀ
ਲੋ ਬਾਈ, ਜਾਨ ਮਾਹਲ ਦੀ ਮੋਟਰ ਤੇ ਆ ਗਏ ਹੁਣ। ਮਾਸੜ ਕਿੱਧਰ ਆ ਜਾਨ ਮਾਹਲ?
ਜਾਨ ਮਾਹਲ ਗਿਆ ਵਾ ਕਹਿੰਦੇ ਰੋਪੜ।
ਹਾਂ,
ਵੀ ਉਹਦਾ ਤਾਂ ਕੋਈ ਟਿਕਾਣਾ ਨਹੀਂ ਹੈਗਾ। ਮੈਂ ਤਾਂ ਕੱਲ੍ਹ ਹੀ ਵੀਡੀਓ ਦੱਸਿਆ ਵੀ ਇੱਥੇ ਸਾਡੀ ਡਿਊਟੀ ਲੱਗੀ ਵੀ ਉਹ ਤਾਂ ਅਹ ਉਹਨੂੰ ਪਤਾ ਹੀ ਨਹੀਂ ਕਿ ਘਰ ਪੈਂਦਾ ਮੇਰਾ ਕਿਆ ਪੈਂਦਾ।
ਭਜਨ ਉੱਠ ਪਈ ਵੀ ਆ। ਬੰਦਾ ਉਹਦਾ ਪੱਕਾ ਬਿਠਾ ਲਿਆ ਪਿਆ ਹੈਗਾ।
ਹਾਂ, ਰਾਤ ਨੂੰ ਅੱਠ ਵਜੇ ਅਸੀਂ ਸੌਂ ਜਾਂਦੇ ਆ।
ਹਾਂ,
ਰਾਤੇ ਬਾਅਦ ਮੈਂ ਸਵੇਰੇ ਬੋਲਟ ਖੜਾ ਦੇਖਦਾ ਚਾਰ ਵਜੇ ਵੀ ਆ ਲਿਆ ਰਾਤ ਭਾਈ।
ਆ ਲਿਆ।
ਨਹੀਂ, ਅੱਠ ਵਜੇ ਤੱਕ ਹੁੰਦਾ ਹੀ ਨਹੀਂ ਘਰਾਂ ਵੀ ਨਹੀਂ ਹੁੰਦਾ ਹੈਗਾ।
ਪਾਵਰ ਅਟਾਰਨੀ ਬਾਈ ਨਿੰਮੇ ਕੋਲ ਆ।
ਹਾਂ।
ਉੱਧਰ ਹੁਣ ਬੈਠਾ ਗੁੱਜਰ ਬਾਈ,
ਗੁੱਜਰ ਬਾਈ ਦੇ ਉਹ ਹੱਥ ਵਿੱਚ ਆ।
ਹੱਥ ਵਿੱਚ ਆ ਸਾਰਾ ਕੁਛ। ਗੁੱਜਰ ਬਾਈ ਉਹ ਕਰਦਾ ਦੇਖਭਾਲ ਉਰੇ। ਆ ਪੌਦੇ ਪੂਦੇ ਸਾਰੇ ਇਹਨੇ ਸੰਭੇ ਪਏ ਆ। ਆ ਡੰਡੌਰਕਾ ਵੀ ਰੱਖਿਆ ਵਾ ਕਿਸੇ ਫੇਰਨੇ ਦੇ ਵਿਗੜੇ ਝਗੜੇ ਦੇ ਹੈ ਬਾਈ। ਹਾਂ, ਹੋਰ ਵਧੀਆ। ਆ ਸਬਜ਼ੀ ਭਾਜੀ ਲਾਈ ਵੀ ਆ, ਭਿੰਡੀਆਂ ਐਨ ਵਧੀਆ ਬਣਾਇਆ ਗੁੱਜਰ ਬਾਈ ਐਨ।
ਇੱਧਰ ਦੇਖ ਅੰਦਰ,
ਹੈਂ, ਸਫਾਈ ਦੇ ਲੈ ਕਿੰਨੀ ਹੈਂ।
ਦਿਖਾਓ, ਅੰਦਰ ਵੀ ਦਿਖਾਓ, ਅੰਦਰ ਹੀ।
ਅੰਦਰ ਦੇਖ ਇੱਧਰ।
ਕਿੱਥੇ
ਹਾਂ, ਦੇਖਤਾ
ਉਹਨਾਂ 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 ਬਾਹਰ ਬਣਾਈ, ਟੇਬਲ ਲਾਇਆ ਉਹਦੇ ਖਾਣੇ ਪੀਣੇ।
ਅੰਦਰ ਵੀ ਪੱਖਾ ਚੱਲਦਾ ਦੇਖ ਲੈ।
ਏਸੀ ਵੀ ਚੱਲਦਾ,
ਹੈਂ?
ਹੋਰ
ਬਹੁਤ ਵਧੀਆ ਜੁਗਾੜ ਬਣਾਇਆ ਵਾ।
ਠੰਡਾ ਕਰਿਆ ਵਾ ਕਮਰਾ, ਇੰਨੀ ਥੋੜੀ ਹੈ।
ਏਸੀ ਉਰੇ ਲਾਤਾ ਹੈ।
ਏਸੀ ਚੱਲਦਾ ਰਹਿੰਦਾ।
ਹਾਂ, ਹੈ
ਬਿੱਲ ਆਉਂਦਾ
ਬਿੱਲ ਤਾਂ ਹੋਣਾ ਹੀ ਏਸੀ ਨੂੰ।
ਬਿੱਲ ਤਾਂ ਆਉਂਦਾ ਏ, ਚੱਲੀ ਜਾਂਦੀ ਮੋਟਰ,
ਮੋਟਰ ਦਾ ਬਿੱਲ ਮਾਫ ਨਹੀਂ।
ਨਹੀਂ ਨਹੀਂ, ਇਹ ਤਾਂ ਦੂਆ ਨਾ ਘਰ ਵਾਲਾ ਬਿੱਲ ਆ,
ਘੱਟ ਆਉਂਦਾ ਬਿੱਲ। ਐਨੇ ਚਲਾਉਂਦੇ ਨਹੀਂ ਹੈਗੇ ਉੱਧਰ ਤੇ ਮੋਟਰ ਚਲਾਈ ਜਾਂਦੇ ਆ।
ਘਰ ਵਾਲਾ ਇਹ।
ਅੱਛਾ, ਤੁਹਾਡਾ ਡੇਰਾ ਇੱਥੇ ਹੀ ਹੈ? ਡੇਰਾ ਤੁਹਾਡਾ ਵੀ ਇੱਥੇ ਹੀ ਹੈ?
ਆ ਜਾਂਦੇ ਆ ਕਦੇ ਕਦਾਈ। ਹਲੇ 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 ਘਟਾਇਆ ਹੋਇਆ ਬਰਸਾਤ ਕਰਕੇ ਆ।
ਬਰਸਾਤ ਕਰਕੇ ਇਹਨੇ
ਅਹ ਬਰਸਾਤ ਵਿੱਚ ਨਹੀਂ ਆ ਹੁੰਦਾ ਇੱਧਰ।
ਇਹਦਾ ਸੱਪਾ ਸੁੱਪਾ ਦੇ।
ਆ ਬਰਸਾਤ 'ਚ ਨਹੀਂ ਆ ਹੁੰਦਾ।
ਫਿਰ ਤਾਂ ਗੈਸੀ ਤੋਂ ਹੀ ਮਿਲਦੀ ਉੱਧਰ।
ਹਾਂ,
ਮਸੰਮੀ ਲਾਈ ਵੀ ਆ ਕਿ ਕਾਗਜ਼ੀ ਨਿੰਬੂ
ਉੱਪਰ ਉੱਪਰ ਸਬਜ਼ੀ ਭਾਜੀ ਵੀ ਲਾਈ ਹੋਈ ਪੂਰੀਆਂ, ਘੀਆ ਘੂਆ ਸਾਰੇ ਪਪੀਤੇ।
ਬੂਟੇ ਲਾਏ ਹੋਏ ਆ ਤੇ ਜਾਲੀ ਲਾਈ ਆ।
ਇੱਧਰ ਭਿੰਡੀਆਂ ਪੱਕ ਗਈਆਂ, ਭਿੰਡੀਆਂ ਤਾਂ।
ਐਨ ਬਾਈ ਵਧੀਆ ਮੋਟਰ ਬਣਾਈ ਵੀ ਆ ਜਾਨ ਮਾਹਲ ਨੇ। ਇੱਧਰ ਵੀ ਕਮਰਾ ਉੱਪਰ ਵੀ ਆ। ਆਹ ਅੰਗੂਰਾਂ ਦੀ ਬੇਲ ਆ, ਹੁਣ ਵੀ ਅੰਗੂਰ ਲੱਗੇ ਪਏ ਇਹਨੂੰ, ਪਰ ਹੈ ਖੱਟੇ ਆ। ਆਹ ਛਤਰੀ ਵੀ ਕਹਿੰਦਾ ਕਹਿੰਦਾ ਲਾਉਣੀ ਆ ਉਰੇ। ਜੰਗਲੇ ਜੁੰਗਲ ਵੀ ਐਨ ਵਧੀਆ ਲਾਏ ਵੇ ਸਟੀਲ ਦੇ, ਐਨ ਪੂਰਾ ਹੈਵੀ ਕੰਮ ਕਰਿਆ ਪਿਆ।
ਇੱਧਰ ਸਬਜ਼ੀ ਭਾਜੀ ਲਾਈ ਵੀ ਆ, ਪਪੀਤਾ, ਜਾਮਣਾ, ਸਾਰੇ ਹੀ ਲਾਇਆ ਵੇ ਨਾ ਫਰੂਟ। ਆ ਨਹਾਉਣ ਨੂੰ ਆ ਚਵੱਚਾ ਬਣਾਇਆ ਪਿਆ ਆ। ਬਾਈ ਨੇ ਪਾਰਕ ਬਣਾਈ ਆ ਸ਼ਾਮ ਨੂੰ ਬੈਠਣ ਨੂੰ, ਸਵੇਰੇ ਯੋਗਾ ਯੁਗਾ ਕਰਦੇ ਉਰੇ। ਇੱਧਰ ਨਾਲ ਫਰੂਟ ਵਾਲੇ ਲਾਏ ਬੂਟੇ ਆ, ਪਪੂਲਰ ਵੀ ਉਹਦੇ ਵਾ। ਆ ਲਾਏ ਵੇ ਬਾਗਬਾਨੀ। ਆ ਵੀ ਬੂਟੇ ਜਾਨ ਮਾਲ ਦੇ ਬਾਈ ਦੇ ਆ। ਆਹ ਦੇਖੋ ਅੰਗਰੇਜ਼ੀ ਘਾਹ ਐਨ ਬਾਈ ਰੀਝ ਲਾਈ ਪੂਰੀ ਮੋਟਰ ਪਾ। ਆਪ ਤਾਂ ਬਾਈ ਗਿਆ ਵਾ ਰੋਪੜ ਨੂੰ, ਫੋਨ ਕਰਿਆ ਤਾਂ ਕਹਿੰਦੇ ਤੁਸੀਂ ਜਾਓ ਬੈਠੋ, ਅਸੀਂ ਆਏ। ਕਹਿੰਦਾ ਮੁੜ ਕੇ ਆ ਗਿਆ ਮੈਂ।
ਮੈਂ ਕਿਹਾ ਤਾਂ ਹੈਗਾ ਉਹ ਹਲੇ ਕੰਮ ਕਰਦਾ ਨਾ ਤਾਂ ਕਰਕੇ।
ਨਹੀਂ ਮੈਂ ਲੇਟ ਆਉਂਗਾ ਨਾ, ਉਹ
ਮੈਂ ਬਾਈ ਨੂੰ ਕਹਿ ਦੂੰਗਾ ਵੀ ਬਾਈ ਆਉਂਦਾ ਮਿਲਣ ਬੰਦੇ।
ਵੀ ਇਹਦੇ ਪਿਓ ਉਹ ਕਰਾਉਣਾ
ਆਹੋ, ਉਹਦਾ ਕਹਿੰਦਾ ਯੂਟਿਊਬ ਪਰ ਤੂੰ ਸਭ ਨੂੰ ਮੁੰਡਾ ਦੇਖ ਜਾਂਦਾ, ਇਹਦੇ ਤੋਂ ਪਤਾ ਲੱਗਦਾ YouTube।
ਕੱਲ੍ਹ ਨੂੰ ਮਿਲਾ ਦੂੰਗਾ ਤੈਨੂੰ। ਗੁੱਜਰ ਬਾਈ ਸੁਣਾ ਦੇ ਇੱਕ ਅੱਧੀ ਬੋਲੀ ਹੈਂ ਕਿ ਸ਼ਾਮ ਨੂੰ? ਸ਼ਾਮ ਨੂੰ ਫੇਰ ਠੀਕ ਆ ਬਾਈ। ਪੂਰਾ ਮੀਂਹ ਪੈ ਰਿਹਾ ਰੋਪੜ
ਇਹ ਯਾਰ ਐ ਮੀਂਹ ਪੈ ਰਿਹਾ, ਰੋਪੜ ਵੀ ਆ ਗਿਆ।
ਐਨ ਪੂਰਾ। ਖੜੇ ਆ ਇੱਥੇ ਬਾਈ।
ਮੀਂਹ ਪੈ ਰਿਹਾ ਹੈ।
ਲੋ ਬਾਈ, ਆਪਾਂ ਆ ਗਏ ਹੁਣ ਮੋਟਰ ਤੇ, ਆਪਾਂ ਤੁਹਾਨੂੰ ਮਿਲਾਉਂਦੇ ਆ ਕਾਲੇ ਨੂੰ।
ਸ੍ਰੀ ਅਕਾਲ ਜੀ। ਹੋਰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਕਾਲੇ, ਕਿਆ ਹਾਲ ਹੈ?
ਬਾ ਠੀਕ ਹੈ ਜੀ, ਬਾ ਠੀਕ ਠਾਕ।
ਹੋਰ ਕਿਹੜੀ ਕੰਟਰੀ ਗਿਆ ਆਪਦਾ ਕਾਲੇ ਤੂੰ?
ਮੈਂ ਕੁਵੈਤ ਵਿੱਚ ਆ ਜੀ।
ਅੱਛਾ, ਕਿੰਨੇ ਦਿਨ ਦੀ ਆ ਛੁੱਟੀ ਹੁਣ?
ਛੁੱਟੀ ਮੇਰੀ ਚੱਲ ਰਹੀ ਹੈ ਵੀ ਜਦੋਂ ਜਾਣਾ ਫਿਰ ਮੈਂ ਚਲੇ ਜਾਣਾ।
ਅੱਛਾ, ਵਧੀਆ ਕੰਟਰੀ ਆ ਕੁਵੈਤ ਵੀ, ਕੰਮ ਕੁੰਮ ਤਾਂ ਹੈਗਾ ਨਾ ਉੱਥੇ?
ਹਾਂ ਹਾਂ, ਵਧੀਆ ਵਾਧੂ ਆ ਕੰਮ ਦਾ।
ਸੀ ਵੀ ਤੂੰ ਕਿਹੜੇ ਵੇਲੇ ਗਿਆ ਤਾਂ ਪਹਿਲਾਂ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਮਾਸੜ ਨੂੰ ਮਿਲੋ।
ਹਾਂ ਵੀ ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਅੱਜ ਭਾਈ ਮੀਂਹ ਨੇ ਥੋੜਾ ਜਿਹਾ ਸਾਨੂੰ ਉਲਝਾ ਲਿਆ, ਮੀਂਹ ਨੇ ਤੜਕੇ ਹੀ ਦੱਬ ਲਿਆ ਕੰਮ।
ਹਾਂ, ਮੀਂਹ ਸੋਹਣਾ ਪੈ ਲਿਆ।
ਪਹਿਲੇ ਖਾਸਾ ਜ਼ੋਰ ਗਿਆ ਪਿਆ ਮੀਂਹ ਜਿੰਨਾ ਪਿਆ, ਚਲੋ ਇੰਨਾ ਵੀ ਬਾਅਦ ਚ ਨਿਖਰ ਜਾਂਦਾ, ਬੱਦਲ ਫੇਰ ਚੜਨ ਲੱਗੇ ਚੰਡੀਗੜ੍ਹ ਕਿ
ਹਾਂਜੀ
ਹੂੰ, ਉੱਧਰ ਨਹੀਂ ਹੈਗਾ
ਹਾਂ ਯਾਰ।
ਵੀ।
ਮਾਸੜ ਮੀਂਹ।
ਤੂੰ ਕੁਵੈਤ ਵਿੱਚ ਹੈ, ਤੂੰ ਕੱਲ ਸੇ ਅਸੀਂ ਪੇ।
ਹਾਂਜੀ ਹਾਂਜੀ।
ਮੈਂ ਦੁਬਈ 'ਚ ਸ਼ਾਰਜਾ, ਮੈਂ ਰਿਹਾ ਉੱਥੇ ਛੇ ਸਾਲ ਸਾਰਾ।
ਅੱਛਾ, ਇਹ ਕਈ ਇਹ ਕਈ ਮੈਂ ਇਹਨਾਂ ਸ਼ਹਿਰਾਂ ਦਾ ਹੀ ਨਾਂ ਜਾਣਾ। ਇੱਕ ਕਹਿੰਦਾ ਦੁਬਈ ਵਿੱਚ, ਇਹ ਕਹਿੰਦਾ ਮੈਂ ਸਾਊਦੀ ਅਰਬ ਦਾ, ਇੱਕ ਕਤਰ ਕਹਿੰਦੇ,
ਇਹ
ਨਹੀਂ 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 ਮਾਸੜ, ਤੈਨੂੰ ਮੈਂ ਦੱਸਦਾ, ਦੁਬਈ ਦੀਆਂ ਸੱਤ ਸਟੇਟਾਂ ਏ।
ਇਹ ਅਲੱਗ ਅਲੱਗ ਕਤਰ ਕੁਤਰ ਇੱਕਣਾ। ਅੱਛਾ
ਸ਼ਾਰਜਾ ਅਲੱਗ ਆ, ਦੁਬਈ ਅਲੱਗ ਆ, ਅਬੂ ਧਾਬੀ, ਰੈਸਲ ਖੇਮਾ, ਓਮਨ ਕਮੈਨ, ਇਹ ਸੱਤ ਸਟੇਟਾਂ ਹੈਗੀਆਂ।
ਅੱਛਾ।
ਦੋਹਾ ਕਤਰ ਹੋਰ ਦੇਸ਼ ਆ ਕੰਟਰੀ, ਕੁਵੈਤ ਹੋਰ ਆ, ਬਹਿਰੀਨ ਹੋਰ ਆ, ਈਰਾਨ ਹੋਰ ਆ, ਇਰਾਕ ਹੋਰ ਆ।
ਹਾਂ ਹਾਂ। ਅੱਛਾ
ਹੈ ਅਰਬ ਦੇ ਵਿੱਚ ਹੀ ਆਉਂਦੇ ਸਾਰੇ ਇਹ।
ਇਹ ਸਾਰੀਆਂ ਮਤਲਬ ਦੁਬਈ ਦੀਆਂ ਉਹ ਸਟੇਟਾਂ ਇਹ।
ਇਹ
ਅੱਛਾ।
ਹਾਂ ਹੂੰ।
ਇਮੀਰੇਟਸ 'ਚ ਆਉਂਦੇ ਆ ਇਹ।
ਹਾਂ
ਇਹਨਾਂ ਜਿਹੜਾ ਸਰਕਾਰੀ ਡਿਪਾਰਟਮੈਂਟ ਨਾ, ਉਹ ਆ ਬਲਦੀ ਆ।
ਬਾਲਦੇ ਦੇ ਅੰਡਰ ਸਾਰੀਆਂ ਚੱਲਦੀਆਂ ਇਹ।
ਹੂੰ
ਇਹ ਹੈ ਇਮੀਰੇਟਸ ਦੇ ਅੰਡਰ ਇਹ।
ਠੀਕ ਹੈ।
ਜਿੱਕਣਾ ਆਪਣਾ ਯੂਰਪ ਯੂਨੀਅਨ ਆ,
ਯਾਨੀ ਕਿ ਜੇ
ਹਾਂ ਹਾਂ ਹਾਂ।
ਜਿੱਕਣਾ ਆਪਾਂ ਸ਼ਨਗਨ ਵੀਜ਼ਾ ਲੱਗ ਜਾਂਦਾ, ਆਪਾਂ ਪੈਂਤੀ ਛੱਤੀ ਕੰਟਰੀਆਂ ਵਿੱਚ ਚੱਲ ਜਾਂਦੇ ਆ। ਕੁੱਕਣੀ ਇਹਨਾਂ ਦਾ
ਇਹ ਆ ਵੀ ਜਿੱਤੇ ਬੜੇ ਦੇਸ਼ ਨਹੀਂ ਜਾ ਹੁੰਦਾ, ਉਹ ਛੋਟੇ ਛੋਟੇ ਦੇਸ਼ ਵਿੱਚ ਜਾ ਕੇ ਦੁਬਈ ਦੁਬਈ ਕੁਵੈਤ, ਉਹ ਆਪਣਾ ਚੱਲ ਸਕਦਾ, ਮਤਲਬ ਰੋਟੀ ਜੋਗਾ ਬੰਦਾ ਕਰ ਸਕਦਾ ਆ।
ਇੱਕ ਤਰ੍ਹਾਂ ਦਾ ਮਾਸੜ ਲਾ ਲਿਆ
ਨਹੀਂ ਨਹੀਂ, ਠੀਕ ਹੈ।
ਹੂੰ।
ਮਾਸੜ।
ਬਹੁਤ ਗਏ ਵੀ ਯਾਰ ਉੱਥੇ। ਮੈਂ ਉਹੀ ਉਹੀ ਦੱਸਦਾ ਵੀ ਕੋਈ ਕਹਿੰਦਾ ਮੈਂ ਕੁਵੈਤ ਗਿਆ ਵਾ, ਕੋਈ ਕਹਿੰਦਾ ਮੈਂ ਕਤਰ ਗਿਆ ਵਾ, ਕੋਈ ਸਾਊਦੀ ਅਰਬ ਗਿਆ ਵਾ।
ਬਹੁਤ। ਹਾਂ ਹਾਂ। ਹੂੰ ਹੂੰ
ਹਾਂ, ਉੱਥੇ ਚੰਗੇ ਪੈਸੇ ਬਣਦੇ ਦੁਬਈ ਵੀ, ਜਿਹੜੇ ਬੰਦੇ
ਜਾਣੀ ਅੱਛਾ,
ਹੂੰ।
ਨਚਾਲ ਚਲਾਉਂਦੇ ਆ।
ਇਹ ਸਟੇਟਾਂ ਆਏ ਨੇ ਉਹਦੀਆਂ ਹੈ।
ਹਾਂ, ਸਟੇਟਾਂ ਏ।
ਹਾਂ, ਦੁਬਈ ਦੀ ਸਟੇਟਾਂ ਹੈ ਸਾਰੀਆਂ।
ਇਹਨਾਂ ਦੀ ਰਾਜਧਾਨੀ ਆ, ਕੈਪੀਟਲ ਹੈ ਦੁਬਈ, ਨਹੀਂ ਆਬੂ ਧਾਬੀ ਆ।
ਠੀਕ ਹੈ। ਜਿੱਕਣ ਯਾਰ ਹੁਣ ਕਹਿ ਦਿੰਦੇ ਆ, ਕੋਈ ਕਹਿੰਦਾ ਵੀ ਵੈਨਕੂਵਰ ਚ ਹੈ, ਮੈਂ ਵਿਨੀਪੈਗ ਆ, ਉਹ ਇੱਕ ਵੀ ਕੈਨੇਡਾ ਦੀਆਂ ਸਟੇਟਾਂ ਹੋ ਗਈਆਂ, ਉਸ ਚੀਜ਼ ਬਣ ਗਈ।
ਹਾਂ ਹਾਂ, ਉਹ ਸਟੇਟਾਂ ਹੈ। ਇਹਨਾਂ ਦੀ ਜਿਹੜੀ ਆਪਣਾ ਰਾਜਧਾਨੀ ਆ ਦੁਬਈ ਦੀ, ਆਬੂ ਧਾਬੀ ਆ।
ਠੀਕ ਹੈ। ਹਾਂ, ਅੱਛਾ,
ਹਾਂ,
ਠੀਕ ਹੈ।
ਤੇ ਠੀਕ ਆ ਵੈਸੇ ਦੁਬਈ ਕੰਟਰੀ ਦੇਖ ਉੱਥੇ
ਨਹੀਂ ਨਹੀਂ, ਵਧੀਆ, ਜਿਹਨੇ ਕੰਮ ਕਰਨਾ ਯਾਰ ਸਹੀ ਹੈ।
ਹਾਂ ਜਿਨ
ਸਹੀ ਆ।
ਜਿਹੜਾ ਮਨ ਲਾ ਕੇ ਜੇ ਕੰਮ ਕਰਨਾ, ਚੱਲ ਉੱਥੇ ਪੈਸੇ ਜੁੜ ਜਾਂਦੇ ਚਾਰ।
ਹਾਂ
ਉਰੇ ਉੱਥੇ ਪਤਾ ਬੰਦੇ ਨੂੰ ਵੀ ਅਸੀਂ ਆਏ ਵੀ ਇਸ ਕੰਮ ਨੂੰ ਹੈ,
ਹਾਂ, ਆਏ ਵੀ ਇਹ ਕੰਮ ਨੂੰ
ਹਾਂ
ਸਮਝਿਆ? ਫਿਰ ਉੱਥੇ ਕਮਾਈ ਕਰਨੀ ਹੋਏ। ਜੇ ਹੁਣ ਇੱਥੇ ਇੱਥੇ ਅਸੀਂ ਆ ਵਿਹਲੇ ਬੈਠੇ ਆ,
ਹਾਂ ਹਾਂ। ਹਾਂ ਹਾਂ।
ਵਿਹਲੇ ਬੈਠੇ ਆ,
ਸਮਝਿਆ? ਸਾਨੂੰ ਪਤਾ ਵੀ ਰੋਟੀ ਹੈ ਹੈਗੀ ਸਾਡੇ ਕੋਲ, ਕਣਕ ਦੇ ਢੋਲ ਭਰੇ ਖਾਈ ਜਾਣੀ
ਹੈਗੇ ਆ।
ਹਾਂ ਹਾਂ।
ਉੱਥੇ ਤਾਂ ਉੱਥੇ ਆਏ ਆ ਵੀ ਅੱਠ ਘੰਟੇ ਕੰਮ ਕਰੂੰਗੇ, ਉਹਦੇ
ਵੀ ਉਹਨਾਂ ਕੁ ਕੰਮ ਕਰਦੇ ਅਸੀਂ।
ਹਾਂ,
ਬਾਅਦ ਤੈਨੂੰ ਓਵਰ ਟਾਈਮ ਮਿਲੂਗਾ।
ਹਾਂ,
ਡਿਊਟੀ ਦਾ ਟਾਈਮ ਟੇਬਲ ਆ।
ਟਾਈਮ ਟੇਬਲ ਆ,
ਨਹੀਂ ਨਹੀਂ, ਠੀਕ ਆ, ਉੱਥੇ ਬੰਦਾ ਫਿਰ ਕੰਮ ਭਰੇ
ਹੂੰ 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 ਹੂੰ।
ਕੰਮ ਪਰ ਆ।
ਵੀ ਵਧੀਆ। ਹੋਰ ਕੀ ਹਾਲ ਹੈ?
ਠੀਕ ਹੈ, ਵਧੀਆ ਜੀ। ਜੀ ਉਹ ਪੈਪ ਜਿਹਾ ਫੁੱਟ ਗਿਆ ਜੀ ਆਪਣਾ ਤਾਂ।
ਮਿਲਣਾ ਕਿਸੇ ਨੂੰ? ਅੱਛਾ ਅੱਛਾ,
ਹਾਂਜੀ,
ਅੱਛਾ,
ਆਹੀ ਆ ਵੈਬ ਦਾ ਫਿਰ ਉਹਦੀ।
ਆਓ ਸੈੱਟ ਕਰ ਲਾਂਗੇ।
ਮੁੰਦੋ ਸੰਗਤੀ ਆ ਤੁਹਾਡਾ ਪਿੰਡ ਹੈ?
ਹਾਂਜੀ ਹਾਂਜੀ।
ਹਾਂ, ਦੇਖਿਆ ਮੈਂ ਯਾਦ ਆਈ ਆ।
ਇਹ ਨੁਕਸ ਪਾਈਪਾਂ ਵਿੱਚ ਹੈ ਕਾਹ 'ਚ ਹੈ?
ਆ ਜਾ ਬਾਈ, ਇੱਧਰ ਨੂੰ ਆ ਜਾ, ਇੱਧਰ ਨੂੰ ਆ ਜਾ।
ਮੈਨੂੰ ਲੱਗਦੀ ਪੈਪਾਂ ਵਿੱਚ ਹੀ ਹੈ ਜੀ, ਕਿ ਇੱਕ ਤਾਂ ਪੈਪ ਨਾ ਉਹਨਾਂ ਨੇ ਪੈਪ ਵਿੱਚ ਖਰਾਬ ਖਰੂਬ ਪਾ ਤੇ ਜੀ।
ਇਹ ਪਾਈਪਾਂ 'ਚ ਯਾਰ ਉੱਥੇ ਫੁੱਟੇ ਵੀ ਖਾਸਾ ਪਾਈਪ ਉਹਦਾ।
ਅੱਛਾ, ਜ਼ਿਆਦਾ ਫੁੱਟਿਆ ਹੋਇਆ ਜੀ।
ਇਹ ਕਹੀ ਜਾਂਦੇ ਵੀ ਉਹਦੇ ਵਿੱਚ ਫਰਕ ਪੈ ਗਿਆ, ਕਹਿੰਦੇ ਵੀ ਜਿਹੜਾ ਸਾਡੇ ਉੱਥੇ ਐਲਬੋ ਪੈ ਗਈ।
ਨਹੀਂ ਨਹੀਂ, ਕੀ ਹੈ, ਚਲੋ ਇਹਨਾਂ ਦਾ ਲਵੋ ਉਧਰ ਫੁੱਟੇ ਪਿਆ ਪਰਾਂ।
ਹਾਂ, ਪਰ ਉਹ ਪਰ ਦਲਵੀਰ ਦੇ ਫੁੱਟੇ ਆ ਇਹ ਪਾਈਪਾਂ।
ਹਾਂਜੀ, ਉਹੀ ਤਾਂ ਗੱਲ ਹੈ। ਵਿੱਚ ਤਾਂ ਜੀ ਫਿਰ
ਹੁਣ ਘਰ ਦੇ ਆਹ ਬਾਈ ਕੌਣ ਬੋਲਦਾ?
ਮੁੰਡਾ ਆਇਆ ਜੀ ਨਾਲ ਇੱਕ।
ਅੱਛਾ,
ਅੱਛਾ, ਇੱਥੇ ਬੁਲਾ ਲਓ ਨਾ ਸ਼ਾਮਾਂ 'ਚ,
ਹਾਂਜੀ,
ਪੂਰੀ ਬੁਲਾ ਲਾ, ਧੁੱਪਾਂ
ਆਇਆ
ਧੁੱਪਾਂ ਤਾਂ ਹੋਰ ਤਰ੍ਹਾਂ ਦੀ ਰੁਕਦੀ
'ਚ।
ਫਿਰ ਜਾਂ ਕੋ- ਕੋਲ ਨੂੰ ਆ ਜਾ ਬਾਈ।
ਐ। ਆ ਜਾ ਸ਼ਾਮਾਂ 'ਚ ਆ ਜਾ, ਧੁੱਪਾਂ ਤਾਂ ਹੋਰ ਤਰ੍ਹਾਂ। ਉਹਨਾਂ ਦੱਸਤਾ ਘਰ ਤੈਨੂੰ।
ਆ ਕਰ ਲੈ ਫੋਨ ਕਰਿਆ ਜੀ।
ਹੁਣ ਗਿੱਲੇ ਮੈਂ ਤੁਹਾਨੂੰ ਔਖਾ ਹੋ ਜਾਣਾ ਪੱਟਣਾ ਵੀ, ਚਿੱਕੜ ਦਾ ਪਿਆ।
ਮੈਂ ਕਰ ਦੇਣਾ ਜੀ ਫੋਨ ਕਰ ਦੇ ਜੀ।
ਚਿੱਕੜ ਦਾ ਹੁਣ ਤਾਂ ਇਹਨਾਂ ਨੂੰ ਆਲੇ ਦੁਆਲੇ ਗਾਰਾ ਜਿਹਾ ਕਰਨਾ ਪੈਣਾ, ਉਹਦੇ ਬਾਅਦ ਥੱਲੇ ਤੇ ਮਿੱਟੀ ਸਾਫ਼ ਹੈ, ਸੁੱਕੀ ਨਿਕਲਣੀ ਹੈ, ਥੱਲੇ ਲੱਗ ਨਹੀਂ ਇੰਨਾ ਗਿਆ ਹੈਗਾ।
ਅੱਛਾ, ਥੱਲੇ ਨਹੀਂ ਇੰਨਾ ਨਾ।
ਹੁਣ
ਹਾਂ, ਉੱਪਰ ਵਾਲਾ ਪਾਣੀ ਜੇ ਰੁਕ ਜਾਣਾ, ਪਾਣੀ ਹੋਣਾ ਹੀ ਹੈਗਾ ਉੱਪਰ ਤਾਂ।
ਹੂੰ, ਉੱਧਰ ਤਾਂ ਆਏ ਤਾਂ ਹੈ ਮਾਸੜ।
ਹੁਣ ਦਰੱਖਤਾਂ ਦੀ ਮੌਜ ਆ, ਹਵਾ ਠੰਡੀ ਲੱਗਦੀ ਆ, ਹਨਾ।
ਇੱਥੇ ਤਾਂ ਯਾਰ ਹੁਣ ਉੱਥੇ ਵਿੱਕੀ ਦੇ ਬੈਠੇ ਨੇ, ਜਿਹੜਾ ਗਰਮੀ ਲੱਗਦੀ, ਲਾਈਟ ਤਾਂ ਭੱਜੀ ਵੀ ਹੈ, ਗਰਮੀ ਲੱਗਦੀ ਆ, ਇੱਥੇ ਆ ਕੇ ਇਹਨੇ ਸਾਹ ਜਿਹਾ ਆ ਗਿਆ।
ਹਾਂ, ਉੱਥੇ ਗਰਮੀ ਲੱਗਦੀ ਆ। ਹਾਂ ਜੀ ਹਾਂ। ਹਾਂ ਜੀ, ਹਾਂ।
ਨਾਲੇ ਦੇਖ ਲੈ ਵੀ ਹੇਠਾਂ ਹੇਠਲੀ ਬੇਸਮੈਂਟ 'ਚ ਤੇ ਕਿੰਨੀ ਉਹਦੀ ਉਹ ਤਿੰਨ
ਹਾਂ, ਦੇਖ ਲੈ,
ਫਿਰ ਵੀ, ਹਾਂ, ਫਿਰ ਵੀ ਗਰਮੀ ਲੱਗਦੀ ਤੀ।
ਮੰਜ਼ਲੀ ਫਿਰ ਵੀ। ਹਾਂ, ਗਰਮੈਸ਼ ਆ, ਮੀਂਹ ਤੇ ਬਾਅਦ ਗਰਮੈਸ਼ ਆ ਜਾਂਦੀ,
ਮੀਂਹ ਦੇ ਬਾਅਦ ਗਰਮੈਸ਼ ਆ, ਜਿਹੜੀ ਗਰਮੈਸ਼ ਆ ਨਾ, ਇਹ ਮੀਂਹ 'ਚ ਬੋਲਦੀ ਹਰੇ ਵੀ ਧੁੱਪਾਂ।
ਹੂੰ
ਮੀਂਹ 'ਚ ਬੋਲਦੀ।
ਨਾ
ਹੂੰ।
ਉਹ ਦੇਖ ਉਧਰ ਬੱਦਲ ਚੰਡੀਗੜ੍ਹ ਤੇ ਗਿਆ ਚੜਿਆ।
ਸਵੇਰੇ ਮੀਂਹ ਪੈ ਲਿਆ ਅੱਜ ਉਰੇ ਹੈ ਮੇਰਾ
ਹੂੰ,
ਲੈ ਬਹੁਤ ਪਿਆ ਸਵੇਰ ਦਾ ਯਾਰ,
ਮੀਂਹ ਕਿੰਨਾ ਕੁ ਪਿਆ ਸਵੇਰੇ ਅੱਜ?
ਵਾਧੂ।
ਮੇਰੇ ਉੱਧਰ ਪਿਆ ਨਹੀਂ, ਮੈਂ ਉੱਥੇ ਤੇ ਆਇਆ, ਉੱਧਰ ਹੈ ਨਹੀਂ।
ਉਧਰ ਵੀ ਹੈ ਨਹੀਂ। ਹਾਂ,
ਸਾਡਾ ਜਮਾ ਵੀ ਨਹੀਂ ਪਿਆ।
ਤੇ ਟੂਲ ਪਲਾਜ਼ੇ ਕੋਲ ਮੈਂ ਰੁਕਿਆ, ਉੱਥੇ ਮੀਂਹ ਸਟਾਰਟ ਹੋ ਗਿਆ।
ਇੱਥੇ ਤਾਂ ਬਹੁਤ ਪਿਆ। ਹਾਂ, ਅੱਧਾ ਘੰਟਾ ਐ ਤਸੱਲੀ ਕਰਾਈ ਹੈ ਨਾ।
ਸਾਡਾ ਜਮਾ ਨਹੀਂ ਪਿਆ।
ਤਸੱਲੀ ਕਰਾਈ ਆ।
ਮੀਂਹ ਬਹੁਤ ਪਿਆ।
ਪਿਆ ਅੱਜ ਆ ਸਾਡੇ, ਨਹੀਂ ਥੋੜਾ ਹੀ ਪੈਂਦਾ ਤਾਂ।
ਹੁਣ ਆਇਆ ਸਾਡੇ ਨਾ ਜਿਹੜੀ ਪੱਤਾ ਲਪੇਟ ਪੈਂਦੀ ਸੁੰਡੀ, ਉਹਦੇ ਲਈ ਤਾਂ ਹੋ ਗਿਆ ਫਾਇਦਾ।
ਹੂੰ
ਬਾਕੀ ਜੀਰੇ ਨੂੰ ਜਿਹੜੀਆਂ ਹੁਣ ਪਾਣੀ ਨਹੀਂ ਮੰਗਦੀਆਂ ਤੀਆਂ, ਉਹਦੀ ਪੈਣੀ ਸੀ ਫਲੈਟ ਦੀ ਹੋ ਗਈ ਤਿਆਰੀ।
ਹਾਂ ਹਾਂ, ਬਾਕੀ ਜਿਹੜੇ ਨਿਸਰਦੀਆਂ ਉਹਨਾਂ ਨੂੰ ਵੀ ਨੁਕਸਾਨ ਕਰਦਾ ਮੀਂਹ ਆ ਰਹੇ ਹੁਣ,
ਹੂੰ
ਹਾਂ,
ਖਰਾਬ ਕਰਦਾ। ਹੁਣ ਤੁਹਾਡੇ ਕਿ ਨਹੀਂ ਪੈ ਜਾਣਾ ਉਹ ਬੱਦਲ ਜਿਹੜੇ ਤੁਹਾਡੇ ਕਿ ਨਹੀਂ ਚੜਿਆ
ਜਿੰਨੀ ਧੁੱਪਾਂ ਪਈ ਉਨਾ ਕਿਹੜੀ ਇੰਨਾ, ਜਿੰਨਾ ਮੀਂਹ ਪਿਆ ਉਨੀ ਕਿਹੜੀ ਧੁੱਪਾਂ ਨਿਕਲੇ ਆ।
ਉਹ ਤਾਂ ਹੈ ਹੀ ਹੈ।
ਕਿਹੜੀ ਤੋਂ ਪਾਉਂਦੀ ਨਿਕਲੀ ਹੈ।
ਹੂੰ
ਜਿਹੜਾ ਦਿਨ ਮੈਂ ਕਹਿੰਦਾ ਪੰਜ ਸੱਤ ਕੁ ਰਹਿ ਗਏ ਭਾਦੋ ਦੇ, ਹੁਣ ਵੀ ਤਾਂ ਹੱਥ ਦਿਖਾਉਂਦੀ ਆ ਹਲੇ।
ਹੂੰ
ਮੈਨੂੰ ਵੈਸੇ ਪਤਾ ਨੀ ਲੱਗਿਆ ਭਾਦੋ ਦਾ ਨਾ ਵੀ ਮਹੀਨਾ ਮੈਂ
ਲੈ ਕਹਿੰਦਾ ਸਾਨੂੰ ਪਤਾ ਲੱਗਿਆ
ਬਾਈ ਸਾਉਣ ਵਾਲਾ ਕੰਮ ਹੋ ਗਿਆ,
ਉਹੀ ਗੱਲ ਵਧੀਆ ਲੰਘ ਗਿਆ।
ਯਾਰ, ਸਦਾਈ ਦਾ ਕਰੇ ਵੇ ਧੁੱਪਾਂ ਨੇ।
ਸਾਉਣ ਵਾਲਾ ਕੰਮ ਹੋ ਗਿਆ।
ਸਾਡੇ ਕਿ ਨਹੀਂ ਵੀ ਪਈ ਗਿਆ ਨਾ, ਸਾਡੇ ਕਿ ਨਹੀਂ ਪਈ ਜਾਂਦਾ ਗਾ।
ਤੁਹਾਡੇ ਕਿ ਤੁਹਾਡੇ ਕਹਿੰਦਾ ਹਰੋਜੇ ਪੈਂਦਾ ਰਿਹਾ।
ਹਾਂ, ਰੋਜ਼ ਪੈਂਦਾ ਰਿਹਾ।
ਰੋਜ਼ ਹੀ ਪੈਂਦਾ ਉੱਥੇ, ਭੂਰ ਜੀ ਪਵੇ ਚਾਹੇ ਪੈਂਦਾ, ਮੀਂਹ ਨਹੀਂ ਪਿਆ
ਹਾਂ, ਸਾਡੇ ਕਹਿੰਦੇ ਪੰਦਰਾਂ ਦਿਨ ਲੰਘ ਲਏ ਵਿੱਚ ਨੂੰ ਮੀਂਹ ਨਹੀਂ ਪਿਆ ਹੈਗਾ, ਤੁਹਾਡੇ ਕਹਿੰਦੇ ਹਰੋਜੇ।
ਸਾਡੇ ਕਿ ਨਹੀਂ ਪੈਂਦਾ।
ਉੱਥੇ ਬਾਈ।
ਸਾਡੇ ਵੀ ਰਿਸ਼ਤੇਦਾਰੀ ਉਹ ਤੋਂ ਨੇੜੇ ਚੰਡੀਗੜ੍ਹ ਤੋਂ ਉਹਨੂੰ ਕਰਤਾਰਪੁਰ ਵੀ, ਉਹ ਦੱਸਦੇ ਕਹਿੰਦੇ ਸਾਡੇ ਰੋਜ਼ ਮੀਂਹ ਪੈਂਦਾ।
ਹੂੰ ਉੱਥੇ ਮਾਸੜਾ ਨਾਲਾਗੜ੍ਹ ਤੇ ਇੱਧਰ ਹਿਮਾਚਲ ਤੇ ਬੱਦਲ ਆਉਂਦਾ ਬਾਈ, ਇੱਥੇ ਜਾ ਕੇ ਐਂਡ ਹੋ ਜਾਂਦਾ ਤੁਹਾਡੇ,
ਹਾਂ,
ਬਸ ਬਸ।
ਭੂਰ ਜੀ ਪੈ ਕੇ ਚੱਲ।
ਯਾ ਹੁਣ ਆ ਬੱਦਲ ਥੋੜਾ ਜਿਹਾ ਦੇਖ ਕਿੰਨਾ ਚੜਿਆ ਇਹਨੇ ਜਾਣੀ ਪੈ ਲੈਣਾ ਉਧਰ ਹੀ ਹੁਣ ਵੀ।
ਹਾਂ, ਪੈ ਲੈਣਾ ਇਹਨੇ।
ਇਹ ਜਿਹੜਾ ਸਾਉਣ ਵਿੱਚ ਚਾਹੀਦਾ ਤੇ ਇਹ ਕੰਮ, ਹੁਣ ਤਾਂ ਫਸਲ ਨੂੰ ਨੁਕਸਾਨ ਕਰਦਾ, ਹੁਣ ਤਾਂ
ਹਾਂ, ਸਾਉਣ ਵਿੱਚ ਚਾਹੀਦਾ।
ਹੁਣ ਫਸਲ ਹਾਂ ਹਾਂ
ਪਾਣੀ ਲਾਉਣਾ ਚੰਗਾ, ਸਮਝਿਆ ਵੀ।
ਤੂੰ ਇਹਨੇ ਉਹੀ ਤਾਂ ਤੈਨੂੰ ਮੈਂ
ਇੱਕ ਇੰਨਾ ਸੋ ਕਰ ਵੀ ਅੱਜ ਹਵਾ ਨਹੀਂ ਚੱਲੀ, ਜਿਹੜੇ ਹਿਸਾਬ ਮੀਂਹ ਚੱਲਿਆ ਤਾਂ।
ਨਹੀਂ ਗੇਰ ਦੇਣੀ ਤੀ,
ਕਹਿਣ ਲੱਗਿਆ ਹੈ,
ਨਹੀਂ ਜੀਰੀ ਦਾ
ਨਹੀਂ ਗੇਰ ਦੇਣੀ ਤੀ।
ਜਿਹੜੀਆਂ ਭਾਰੀਆਂ ਹੁੰਦੀਆਂ
ਚੱਲ ਫੇਰ ਇੱਕ ਪਾਸੇ ਰਹੀ, ਗੰਨੇ ਗੁੰਨੇ ਨੇ ਚਰੀਏ ਚੂਰੀ ਲੰਬੀ ਪਾ ਦਿੰਦੀਆਂ
ਹਾਂ
ਆਹ ਦਿਨਾਂ ਮੈਂ ਤਾਂ ਗੰਨੇ ਐਨ ਵਿਛਾਤੇ ਤੇ ਜਿਵੇਂ ਸੁਭਾਗਾ ਫੇਰਿਆ ਹੁੰਦਾ
ਵਿਛਾ ਤੇ। ਹਾਂ, ਇੱਕ ਹੁਣ ਵਜਨ ਹੋਇਆ ਵਾ, ਬੰਨੇ ਵੇ ਉੱਪਰ ਤੇ ਇਕੱਠਾ ਹੋਇਆ ਵਾ ਮੇੜਾ, ਇੱਕ ਗਿਰ ਗਿਆ ਇੱਕ ਪਰ ਨੂੰ, ਫਿਰ ਆਪੇ ਆਟੋਮੈਟਿਕ ਗਿਰਦੇ ਜਾਈ ਜਾਂਦੇ।
ਵਜਨ ਪਪੂਲਰਾਂ 'ਤੇ ਗਿਰਦਾ ਗੰਨਾ, ਉਹ ਉਹਨਾਂ ਨੂੰ ਵੀ ਟੇਢੇ ਕਰਦਾ ਪੂਲਰਾਂ ਨੂੰ।
ਉਹਨਾਂ ਨੂੰ ਵੀ ਟੇਢਾ ਕਰਦਾ।
ਤੇਰਾ ਕੰਮ ਮੈਨੂੰ ਵਧੀਆ ਲੱਗਿਆ, ਤੈਂ ਪੂਲਰ ਡੋਲ ਚੜਾਤੀ ਜਿਹੜੀ, ਜੇ ਪਾਣੀ ਵੀ ਹੋਊਗਾ ਨਾ ਹੇਠਾਂ ਰਹੂਗਾ।
ਹੂੰ ਹਾਂ, ਹੇਠਾਂ ਰਹੂਗਾ।
ਮੇਰੇ ਤੇ ਇਹਨਾਂ ਨਾਲ ਛੱਡ ਹੋ ਗਿਆ ਵੀ ਪੂਲਰ ਸੁੱਕੇ ਨਾ ਪਾਣੀ ਕਰਕੇ, ਮੇਰੇ ਤਾਂ ਟੇਢੇ ਹੁੰਦੇ ਆ।
ਹੂੰ ਤਾਂ ਉਹ ਤਾਂ ਯਾਰ ਜਦ ਹਵਾ ਚੱਲਦੀ ਹੈ, ਉਹ ਐਂ ਹਿੱਲ ਕੇ ਨਾ ਉਹ ਆਲੇ ਦੁਆਲੇ ਜਗ੍ਹਾ ਬਣਾਈ ਜਾਂਦੇ ਸਪੇਸ ਦੀ, ਉਹਦੇ ਪਾਣੀ ਪਈ ਜਾਂਦਾ, ਹੋਰ ਲੇਲ ਜੀ ਬਣੀ ਜਾਂਦੀ ਹੈ, ਆਪੇ ਟੇਢੇ ਹੋ ਜਾਂਦੇ ਉਹ।
ਹਾਂ ਹਾਂ, ਹੁਣ ਮੇਰੇ ਮੋਢੇ ਦੇ ਵਿੱਚ ਗਾਹਾਂ ਵੱਢ ਕੇ ਫੇਰ ਡੋਲ ਚੜ੍ਹਨੀ ਆ।
ਮੈਂ ਤਾਂ ਡੌਲਾਂ ਲਾਤੇ ਉਹਨੂੰ ਪਹਿਲਾਂ ਹੀ, ਪਹਿਲਾਂ ਹੀ ਡੌਲਾਂ ਲਾਤੇ ਉਹਨੂੰ।
ਹੈਂ, ਤੇਰੇ ਤਾਂ ਵਧੀਆ ਰਿਹਾ, ਤੇਰੇ
ਕਰਿਆ
ਹੂੰ
ਗੰਨੇ 'ਚ ਤਾਂ ਬਾਜਰਾ ਦਾ
ਫੋਨ ਵਿੱਚ ਬਾਈ ਆਓ।
ਉੱਦਣ ਦਾ ਬਾਈ ਤੇਰੇ
ਲੋ ਬਾਈ, ਜਿਹੜਾ ਉਧਰ ਪੈਪ ਫੁੱਟਿਆ ਦਾ ਬਾਈ ਆਏ ਕਰਨ ਵਾਸਤੇ ਪੈਪ ਲੋਟ ਵੀ।
ਉੱਦਣ ਦਾ ਮਾਸੜ ਜਿਹੜਾ ਬੌਲੀ 'ਚੋਂ ਪਾਣੀ ਨਿਕਲਦਾ ਪਹਾੜਾਂ
ਹੈਂ ਹਾਂ
ਹਾਂ
'ਚੋਂ, ਉਹ
ਹਾਂ,
ਜਾਂ ਹਾਂ, ਮੈਂ ਵੀਡੀਓ
ਅੱਕਣਾ ਨਿਕਲਦਾ ਤਾਂ ਉੱਥੇ।
ਪੈਪ ਸਾਰੇ ਹੀ ਪੈਪ ਫੁੱਟ ਗਏ ਨਾ ਉੱਥੇ, ਖਲ ਮੁੱਗ ਖੁੱਲਿਆ ਬੜਾ,
'ਚ ਦੇਖਿਆ ਤਾ।
ਹਾਂ,
ਹੂੰ
ਤਾਂ ਕਰਕੇ ਉਧਰ ਪ੍ਰੈਸ਼ਰ ਕੇ ਜਾਣਾ ਪਾਣੀ,
ਪ੍ਰੈਸ਼ਰ ਹੋ ਜਾਣਾ।
ਹਾਂ ਹੂੰ ਹੂੰ
ਡਾਇਰੈਕਟ ਪਾਣੀ ਹੈ ਮੋਟਰ ਦਾ। ਜੇ ਤਾਂ ਹੁੰਦਾ ਚਵੱਚੇ ਦੇ ਫੇਰ ਵੀ ਹੌਲੀ ਨਿਕਲਦਾ।
ਤੂੰ ਆਏ ਆ ਚਾਹੀ ਤਾਂ ਹੈਗੀ ਆ ਇੱਧਰ ਨੂੰ।
ਅਜਾਈ ਤਾਂ ਹੈਗੀ, ਚੱਲ ਐਂ ਤਾਂ ਢਾਲ ਵੀ ਹੈਗੀ ਹੈ, ਫੇਰ ਵੀ ਫਰਕ ਤਾਂ ਪੈਂਦਾ ਹੀ ਹੈ, ਲੰਬਾਈ
ਚਾਹੀਦਾ ਹੈ। ਹੂੰ
ਨਹੀਂ, ਕਰਮ ਜੀ ਦੇ ਖੇਤ ਤੱਕ ਤਾਂ ਚਾਹੀ ਆ ਪੂਰੀ, ਉਹ ਤੇ ਗਾਹਾਂ ਢਾਲ ਹੋ ਜਾਂਦੀ ਹੈ।
ਬਹੁਤ ਉੱਥੇ ਤੱਕ ਤਾਂ ਹੈਗੀ ਹੈ,
ਦੂਰ ਕਰਕੇ ਵੀ ਥੋੜਾ ਜਿਹਾ ਫਰਕ ਪੈਂਦਾ, ਦੂਰ
ਹੈਂ, ਦੂਰ
ਦੂਰ ਦਾ ਹੀ ਫਰਕ
ਕਰਕੇ ਵੀ ਫਰਕ ਹੋ ਜਾਂਦਾ ਯਾਰ।
ਕਰਕੇ ਹੀ ਫਰਕ ਆ।
ਆ। ਧੱਕਣਾ ਤਾਂ ਹੈਗਾ ਪਾਣੀ,
ਹੂੰ ਹੂੰ
ਹਾਂ,
ਪਾਣੀ ਹੁਣ ਪਾਈਪਾਂ ਦੇ ਵਿੱਚ ਜਾਂਦਾ, ਮੋਟਰ ਨਾਲ ਧੱਕਣਾ,
ਹੂੰ ਹੂੰ
ਮੋਟਰ ਨੂੰ ਤਾਂ
ਪ੍ਰੈਸ਼ਰ ਤਾਂ ਬਣਦਾ ਹੀ ਹੈ
ਹੂੰ
ਵੀ। ਆਹ ਤਾਂ ਹੁਣ ਇਹਨਾਂ ਨੂੰ ਥੋੜ੍ਹਾ ਜਿਹਾ ਮੀਂਹ ਨਾ ਪੈਂਦਾ ਫਿਰ ਬਹੁਤ ਵਧੀਆ ਰਹਿਣਾ ਦਾ।
ਹੂੰ
ਫਿਰ ਤਾਂ ਵਧੀਆ ਰਹਿਣਾ ਤਾ।
ਹੁਣ ਮੀਂਹ ਨੇ ਸਵੇਰ ਨੇ ਖਰਾਬ ਕਰ ਦੇਣਾ, ਜ਼ਿਆਦਾ ਪੈ ਗਿਆ ਜਿਹੜਾ ਵੀ।
ਹੂੰ
ਚੱਲ ਹਾਲੇ ਵੀ ਨਹੀਂ ਪਤਾ ਆ ਬੱਦਲ ਚੜੇ ਦੇਖ
ਆਊਗਾ।
ਬੱਦਲ ਤਾਂ ਘੋਰਦਾ
ਲੱਗ ਗਿਆ ਨਾ ਬੋਲਣ, ਆ ਬੈਠੇ ਬੈਠੇ ਨਾਲੇ ਥੋੜਾ ਚੜਿਆ, ਮੈਂ ਤੈਨੂੰ ਦਿਖਾਇਆ
ਆਏ ਖੈ
ਹੋਰ
ਤੇ ਕਿੱਥੇ ਚਲੀ ਗਿਆ ਬੱਦਲ, ਬੋਲਣ ਲੱਗ ਗਿਆ।
ਇਹ ਖੈੜ ਵੱਲ ਪੈਂਦਾ ਹੋਊਗਾ ਮੀਂਹ।
ਇਹਨੇ ਫੇਰ ਪੈਣ ਲੱਗ ਜਾਣਾ।
ਹਾਂ।
ਮੈਂ ਕੱਖ ਵੱਢਣ ਗਿਆ ਤਾ,
ਜਗ੍ਹਾ ਤੇ।
ਅੱਛਾ ਜੀ।
ਮੈਨੂੰ ਆਏ ਲੱਗੇ ਜਿਕਣਾ ਮੀਂਹ ਪੈਂਦਾ ਉਹਦਾ ਗੂੰਜ ਆਵੇ ਇੱਧਰ ਤੇ।
ਹੂੰ
ਮੈਂ ਲਿਆ ਵੀ ਉੱਧਰ ਮੀਂਹ ਪੈਂਦਾ ਲੱਗਦਾ। ਮੈਂ ਕੱਲ ਚਰੀ ਬੀਜ ਗਿਆ ਲਾਗਾਂ 'ਚ ਸਵਾਰ ਕੇ ਹਟਿਆ।
ਹਾਂ,
ਮੈਂ ਪਹਿਲਾਂ ਕੱਖ ਵੱਢੇ, ਕੱਖ ਵੱਢ ਕੇ ਨਿੱਤਰਾਂ ਦੇ ਸ਼ੈੱਡ 'ਚ ਰੱਖ ਤੇ।
ਅੱਛਾ।
ਬਸ ਤੇ ਕੋਈ ਕੋਈ ਕਿਣੀ ਕਰਨ ਲੱਗ ਗਈ, ਵੱਜਦੇ ਮੀਂਹ ਪੂਰੀ ਸਪੀਡ ਕਾ। ਮੈਂ ਦਿਖਾਇਆ ਉੱਥੇ ਪੈਂਦਾ ਮੀਂਹ ਵੀ ਧੰਨ ਧੰਨ ਕਰਾਤੀ ਉੱਥੇ।
ਹੂੰ
ਹੂੰ
ਮੈਨੂੰ ਤਾਂ ਆਏ ਤਾਂ ਮਾ
ਕੱਖ ਕਦੇ ਕਦੇ ਵਿੱਚ ਉਹ ਅੰਦਰ ਨੂੰ ਸ਼ੈੱਡ ਦੇ ਨੂੰ ਪਾਣੀ ਜਾਵੇ ਉੱਚੀ ਜਗ੍ਹਾ ਤੇ।
ਆ ਜਾ ਦਲਵੀਰ।
ਸਤਿ ਸ਼੍ਰੀ ਅਕਾਲ।
ਚੱਲ ਫਿਰ।
ਮੈਨੂੰ ਤਾਂ ਐਂ ਲੱਗਦਾ ਮਤਲਬ ਵੀ ਅੱਜ ਪਿੰਡ ਨਹੀਂ ਆ ਹੋਣਾ, ਜਿਹੜੇ ਹਿਸਾਬ ਨਾਲ ਬੱਦਲ ਚੜਿਆ।
ਹਾਂ।
ਮੈਂ ਕਿਹਾ ਵੀ ਅੱਜ ਬਾਈ 'ਚ ਰਹਿਣਾ ਪੈਣਾ ਮੈਨੂੰ,
ਹਾਂ, ਗੌਡੂ ਨੂੰ ਪੈਂਦਾ।
ਹੂੰ ਹਾਂ।
ਫੇਰ ਸ਼ਾਮ ਨੂੰ ਮੈਂ ਡਿਊਟੀ ਆਉਣਾ ਪੈਣਾ। ਕੀ ਮੈਂ ਰੇਨਕੋਟ ਨਹੀਂ ਲੈ ਗਿਆ, ਉਹ ਤੋਂ ਬਾਅਦ ਚੜ੍ਹ ਗਿਆ ਮੈਨੂੰ ਬੁਖਾਰ।
ਅੱਛਾ, ਤੇਰਾ ਮੋਟਰਸਾਈਕਲ ਹੋਣਾ ਨਾ, ਨਹੀਂ ਤਾਂ ਸਕੂਟਰ ਜੀ ਦੇ ਵਿੱਚੇ ਰੱਖੋ ਜਾਂ ਸਮਾਨ।
ਮੋਟਰਸਾਈਕਲ ਦਾ ਮੇਰੇ ਕੋਲ। ਹਾਂ, ਮੈਂ ਮੋਟਰਸਾਈਕਲ ਲੈ ਕੇ ਜਾਂਦਾ ਹੁਣ।
ਉਹ ਤਾਂ ਤੁਹਾਨੂੰ ਜ਼ਰੂਰੀ ਹੈ, ਕੰਮ ਤਾਂ ਕਰ ਪੈਣ ਲੱਗ ਜਾਣਾ।
ਹਾਂ,
ਰੇਨਕੋਟ ਦੇ ਬਗੈਰ ਤਾਂ ਗੱਲ ਨਹੀਂ ਬਣਦੀ ਹੈਗੀ।
ਰੇਨਕੋਟ ਤਾਂ ਮੈਂ ਨਾਲ ਹੀ ਰੱਖਿਆ ਪਿਆ
ਹੂੰ।
ਵਧੀਆ।
ਹੈਂ।
ਉਹ ਸਾਉਣ ਥੋੜੀ ਆ ਇਹ, ਇਹਨੇ ਭਾਦੋ ਥੋੜੀ ਸਾਉਣ ਆ।
ਹਾਂ, ਉਹ ਯੋਗਾ ਕਰਨਾ ਮੈਂ ਟਾਟ ਬਰਾਬਰ ਨਾਲੇ ਰੱਖਣਾ ਪੈਂਦਾ। ਹਾਂ, ਮੈਂ ਜਿੱਥੇ ਮਰਜ਼ੀ ਕਰੋ ਯੋਗਾ ਕਰ ਲੈ, ਟਾਈਮ ਹੋ ਗਿਆ।
ਹਾਂ
ਹੋਰ
ਆਹੋ, ਠੀਕ ਆ।
ਨਾ ਠੀਕ ਹੈ।
ਹੈਂ, ਠੀਕ ਨੀ?
ਹਾਂ, ਉਹੀ ਤਾਂ ਹੈ
ਸਹੀ ਗੱਲ ਹੈ।
ਹੋਰ
ਵੀ ਚਲੋ ਬਾਕੀ ਬਾਈ ਦਿਖਾਉਂਦੇ ਆ ਜਿਕਣਾ ਚੱਲਦਾ ਪ੍ਰੋਸੈਸ ਵੀ।
ਹੂੰ।
ਠੀਕ ਹੈ, ਮਿਲਦੇ ਕਿਸੇ ਅਗਲੇ ਵਲੌਗ ਵਿੱਚ ਭਾਈ।
ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਨੂੰ।